ਕਾਰੰ ਨਮੋ ਨਿਰਜੁਰੇਂ।
ਸਭੂਤਮ ਭਵਿੱਖਿਅਮ ਭਵਾਨ ਪਿਬੈ। ਭੂਤ ਵਿੱਚ, ਭੂਤਕਾਲ ਦੇ ਵਿੱਚ ਵੀ ਸੀ ਉਹ, ਅੱਗੇ ਨੂੰ ਵੀ ਰਹੂਗਾ, ਭਵਿੱਖ 'ਚ ਵੀ ਰਹੂਗਾ, ਹੁਣ ਵੀ ਹੈਗਾ। ਇਹ ਚੱਕਰ ਚੱਲਦਾ ਹੀ ਰਹਿੰਦਾ, ਇਦਾਂ ਹੀ ਰਹਿੰਦਾ ਉਹ ਭਵਿਅਮ।
ਨਮੋ ਨਿਰਬਿਕਾਰੰ ਨਮੋ ਨਿਰਬਿਕਾਰੰ।
ਉਹ ਨਿਰਵਿਕਾਰ ਰਹਿੰਦਾ ਤਿੰਨੇ ਕਾਲਾਂ ਦੇ ਵਿੱਚ, ਵਿਕਾਰ ਨਹੀਂ ਕੋਈ ਲੱਗਦਾ, ਮੋਹ ਨਹੀਂ ਜਾਗਦਾ ਉਹਦਾ। ਆਦਮੀ ਨੂੰ ਮੋਹ ਜਾਗ ਗਿਆ ਹੁੰਦਾ, ਨਿਆਣੇ ਨੂੰ ਹੁੰਦਾ ਨਹੀਂ, ਸਿਆਣੇ ਨੂੰ ਮੋਹ ਜਾਗ ਗਿਆ ਹੁੰਦਾ। ਪਹਿਲਾਂ ਹੁੰਦਾ ਨਹੀਂ ਜਵਾਕ ਨੂੰ, ਉਹ ਜਿੰਨਾ ਚਿਰ ਮਰਜ਼ੀ ਰਹਿੰਦਾ ਉਹਨੂੰ ਮੋਹ ਜਾਗਦਾ ਹੀ ਨਹੀਂ, ਲੋਭ ਜਾਗਦਾ ਹੀ ਨਹੀਂ, ਵਿਕਾਰ ਉਹਨੂੰ ਛੋਹਦਾ ਹੀ ਨਹੀਂ, ਨਿਰਵਿਕਾਰ ਰਹਿੰਦਾ, ਕੋਈ ਔਗਣ ਉਹਦੇ 'ਚ ਪੈਦਾ ਹੀ ਨਹੀਂ ਹੁੰਦਾ।
ਨਮੋ ਨਿਰਜੁਰੇਂ।
ਨਿਰਜੁਰੇ ਨਾ ਕਿਸੇ ਚੀਜ਼ ਨਾਲ ਜੁੜਦਾ, ਨਾ ਕਿਸੇ ਚੀਜ਼ ਨਾਲ ਜੁੜਦਾ, ਕਿਸੇ ਚੀਜ਼ ਨਾਲ ਜੁੜਦਾ। ਮਤਲਬ ਹੈ ਆਪਣੇ ਆਪ ਨਾਲ ਜੁੜਿਆ ਰਹਿੰਦਾ ਜਿਹੜਾ, ਉਹ ਕਿਸੇ ਚੀਜ਼ ਨਾਲ ਨਹੀਂ ਜੁੜਦਾ। ਜੇ ਕਿਸੇ ਚੀਜ਼ ਨਾਲ ਜੁੜਨਾ ਤਾਂ ਆਪਣੇ ਆਪ ਨੂੰ ਟੁੱਟ ਕੇ ਜੁੜਦਾ, ਦੋ ਥਾਂ ਹੋ ਕੇ ਜੁੜਦਾ। ਜਿਹੜਾ ਇੱਕ ਹੈ, ਜੇ ਕਿਸੇ ਚੀਜ਼ ਨਾਲ ਜੁੜੂ ਨਾ, ਇੱਛਾ ਪੈਦਾ ਹੋਵੇ ਦੀ, ਫਿਰ ਇਹਦੇ ਦੋ ਰੂਪ ਹੋ ਜਾਣਗੇ।
ਨਮੋ ਦੇਵ ਦੇਵੰ ਨਮੋ ਰਾਜ ਰਾਜੰ।
ਉਹ ਦੇਵਿਆਂ ਦਾ ਦੇਵ ਹੈ, ਇਸ ਕਰਕੇ ਉਹਨੂੰ ਨਮਸਕਾਰ ਹੈ। ਜੋ ਵੀ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਗਿਆਨਵਾਨ, ਦੇਵ ਗਿਆਨਵਾਨ ਦੀ ਸੈਂਸ ਜਾਂਦਾ ਹੁੰਦਾ। ਗਿਆਨ ਦੇਣ ਵਾਲਾ ਦੇਵ ਹੈ, ਪਦਾਰਥ ਦੇਣ ਵਾਲਾ ਦੇਵ ਨਹੀਂ ਹੁੰਦਾ। ਸੰਸਾਰੀ ਪਦਾਰਥ ਦੇਣ ਵਾਲਾ ਦੇਵ ਨਹੀਂ ਹੁੰਦਾ। ਉਹ ਜੇ ਦਾਤਾ ਆਪਣੇ ਆਪ ਨੂੰ ਸਮਝ ਲਵੇ ਤਾਂ ਗਲਤ ਹੈ, ਸਮਝੇ ਨਹੀਂ? ਜੇ ਆਪਣੇ ਆਪ ਨੂੰ ਵੀ ਮੇਰੇ ਤੋਂ ਦਵਾਇਆ ਗਿਆ ਦਾਨ, ਮੈਂ ਤਾਂ ਵਿੱਚ ਮੀਡੀਅਮ, ਇਹ ਸਮਝ ਲਵੇ ਫਿਰ ਠੀਕ ਹੈ, ਨੌਕਰ ਵਾਂਗੂ।
ਨਮੋ ਦੇਵ ਦੇਵੰ ਨਮੋ ਰਾਜ ਰਾਜੰ।
ਨਮੋ ਦੇਵ ਦੇਵ ਨਮੋ ਰਾਜ ਰਾਜੰ। ਦੇਵ ਤੇਰਾ ਦੇਵ ਹੈ, ਤੂੰ ਰਾਜਿਆਂ ਦਾ ਰਾਜਾ। ਰਾਜੇ ਵੀ ਤੇਰੇ ਅੰਡਰ ਨੇ, ਦੇਵਤੇ ਵੀ ਤੇਰੇ ਅੰਡਰ ਨੇ। ਜੇ ਦੇਵਤੇ ਕੋ ਦਿੰਦੇ ਨੇ ਕਿਸੇ ਨੂੰ, ਤੇਰੇ ਤੋਂ ਹੀ ਲੈ ਕੇ ਦਿੰਦੇ ਨੇ। ਦੇਵ ਕੌਣ ਹੈ? ਦੇਵ ਅੰਤਰਾਤਮਾ।
ਅੰਤਰਾਤਮਾ ਦੇਵ ਹੈ। ਦੇਵ ਕੋਲ ਕੁਝ ਨਹੀਂ ਹੁੰਦੀ ਹੁੰਦਾ। ਦੇਵ ਤਾਂ ਬੋਲਣਾ ਨਹੀਂ ਜਾਣਦਾ, ਉਹ ਕਹਿੰਦਾ ਮੈਂ ਆਪੋ ਬੋਲਣਾ ਜਾਣਦਾ। ਉਹ ਜੇ ਕੁਝ ਕਹਿੰਦਾ ਵੀ ਹੈ, ਦਿੰਦਾ ਵੀ ਹੈ ਨਾ, ਉਹ ਜਿਹੋ ਜਿਹਾ ਪਾਣੀ ਦਰਿਆ 'ਚ ਪਿੱਛੋਂ ਆਉਂਦਾ, ਉਹ ਜਿਹਾ ਗਾਹਾਂ ਸਪਲਾਈ ਕਰ ਦਿੰਦਾ। ਤਾਂ ਤਾਂ ਜਿੰਨੀ ਕੁ ਕਰੰਟ ਆਉਂਦੀ ਹੈ, ਜਿੰਨੀ ਕੁ ਫੋਰਸ ਪਿੱਛੋਂ ਆਉਂਦੀ ਹੈ, ਉਨੀ ਕੁ ਦੇ ਦਿੰਦੀ ਹੈ। ਡਿਮ ਲਾਈਟ ਆਉਂਦੀ ਹੈ, ਡਿਮ ਸਪਲਾਈ ਹੋ ਜਾਂਦੀ ਹੈ, ਜ਼ਿਆਦਾ ਆਉਂਦੀ ਹੈ, ਜ਼ਿਆਦਾ ਸਪਲਾਈ ਹੋ ਜਾਂਦੀ ਹੈ। ਉਹ ਤਾਰ ਤਾਂ ਬਿਜਲੀ ਨਹੀਂ ਬਣਾਉਂਦੀ, ਇਹ ਤਾਂ ਤਾਰ ਹੈ, ਅੰਤਰਾਤਮਾ ਦਾ ਤਾਰ ਹੈ। ਲਾਇ ਰਹਾ ਲਿਵਤਾਰ, ਅੰਦਰ ਅੰਤਰਾਤਮਾ ਜੋੜਨਾ ਤਾਂ ਤਾਰੇ ਜੋੜਨੀ ਹੈ, ਤਾਰ ਨਾਲੇ ਜੋੜਨਾ, ਤਾਰ ਦੇ ਰਾਹੀਂ ਜੋ ਕੋ ਮਿਲਣਾ ਮਿਲਣਾ।
ਨਿਰਾਲੰਬ ਨਿਤਯੰ ਸੋ ਰਾਜਾ ਧਿਰਾਜੰ।
ਨਿਰਾਲੰਬ,
ਨਿਰਾਲੰਬ ਨਿਤਯੰ।
ਲੰਬ ਹੁੰਦਾ ਆਸਰਾ, ਜਿਹੜਾ ਆਸਰਾ ਹੋਵੇ ਨਾ, ਆਸਰੇ ਤੇ ਖੜਾ ਹੋਵੇ, ਉਹ ਲੰਬ ਹੁੰਦਾ। ਇੱਕ ਸਿੱਧੀ ਲਾਈਨ, ਜਿਵੇਂ ਕੰਧ ਹੈ ਆਪਣੀ, ਕੰਧ ਸਿੱਧੀ ਹੈ ਨਾ ਨੱਬੇ ਡਿਗਰੀ ਤੇ, ਇਹ ਧਰਤੀ ਤੇ ਖੜੀ ਹੈ, ਇਹ ਧਰਤੀ ਤੇ ਲੰਬ ਹੈ, ਆਸਰੇ ਖੜੀ ਹੈ ਧਰਤੀ ਤੇ। ਨਿਰਾਲੰਬ ਕਹਿੰਦੇ ਜਿਹੜਾ ਕਿਸੇ ਆਸਰੇ ਨਹੀਂ ਖੜਾ, ਖੜਾ ਹੈ ਕਿਸੇ ਆਸਰੇ ਨਹੀਂ ਖੜਾ, ਖੜਾ ਤਾਂ ਹੈ ਉਹ, ਪਰ ਉਹਨੂੰ ਕਿਸੇ ਦਾ ਉਹਦੇ ਆਸਰੇ ਤਾਂ ਸਭ ਕੁਝ ਖੜਾ ਹੈ। ਜਿਵੇਂ ਕੰਧਾਂ ਦੇ ਆਸਰੇ ਦੇਖੋ ਛੱਤ ਖੜੀ ਹੈ, ਖੜੀ ਹੈ ਨਾ ਛੱਤ, ਪਰ ਕੰਧਾਂ ਵੀ ਆਸਰੇ ਧਰਤੀ ਤੇ ਖੜੀਆਂ ਨੇ, ਧਰਤੀ ਵੀ ਕਿਸੇ ਚੀਜ਼ ਦੇ ਆਸਰੇ ਖੜੀ ਹੈ। ਗਾਂ ਧਰਤੀ ਕਿ ਧਰਤੀ ਉਹਦੇ ਆਸਰੇ ਖੜੀ ਹੈ। ਬਾਕੀ ਤਾਂ ਸਾਰਿਆਂ ਨੂੰ ਆਸਰਾ ਚਾਹੀਦਾ ਹੈ, ਛੱਤ ਨੂੰ ਆਸਰਾ ਕੰਧਾਂ ਦਾ, ਕੰਧਾਂ ਨੂੰ ਆਸਰਾ ਧਰਤੀ ਦਾ, ਧਰਤੀ ਨੂੰ ਕਿਹਦਾ, ਧਰਤੀ ਨੂੰ ਆਸਰਾ ਉਹਦਾ। ਉਹ ਆਪ ਨਿਰਾਲੰਬ ਹੈ
ਨਿਤਯੰ
ਔਰ ਨਿੱਤਿਆਂ ਦੇ ਰਹਿੰਦਾ ਨਿਰਾਲੰਬ। ਇਹ ਨਹੀਂ ਵੀ ਕੋਈ ਚਿਰ ਵਾਸਤੇ, ਜਿਵੇਂ ਜਾਨਵਰ ਉੱਡਦਾ ਆਕਾਸ਼ 'ਚ ਕੁਛ ਚਿਰ, ਉਹ ਤਾਂ ਬਿਨਾਂ ਆਸਰੇ ਤੇ ਉੜੀ ਜਾਂਦਾ, ਉਹ ਫਿਰ ਥੱਕ ਜਾਂਦਾ, ਥੱਲੇ ਆ ਜਾਂਦਾ। ਉਹ ਹਮੇਸ਼ਾ ਹੀ ਨਿਰਾਲੰਬ ਰਹਿੰਦਾ, ਨਿੱਤਿਅਮ ਸਰਬਵਿਆਪੀ ਹੈ ਨਾ। ਹਾਂ,
ਸੋ ਰਾਜਾ ਅਧਿਰਾਜੰ।
ਇਸ ਕਰਕੇ ਉਹਨੂੰ ਰਾਜਾ ਅਧਿਰਾਜ ਕਹਿੰਦੇ। ਰਾਜਾ ਦਾ ਰਾਜਾ ਅਧਿਰਾਜ ਹੁੰਦਾ, ਰਾਜਾ ਦਾ ਵੀ ਰਾਜਾ। ਇਹ ਤੋਂ ਉੱਪਰ ਕੋਈ ਨਾ ਹੋਵੇ, ਸਭ ਥੱਲੇ ਹੀ ਥੱਲੇ ਹੋਣ।
ਅਲੇਖੰ ਅਭੇਖੰ ਅਭੂਤੰ ਅਦਵੈਖੰ।
ਅਲੇਖ ਹੈ, ਅੱਖਰਾਂ ਦੇ ਵਿੱਚ ਉਹਨੂੰ ਲਿਖਿਆ ਨਹੀਂ ਬੰਦ ਕੀਤਾ ਜਾ ਸਕਦਾ। ਦੇਖੋ, ਚੇਤਨ ਨੂੰ ਅੱਖਰਾਂ ਦੇ ਵਿੱਚ ਬੰਦ ਕੀਤਾ ਨਹੀਂ ਜਾ ਸਕਦਾ। ਅੱਖਰ ਚੇਤਨ ਲਿਖਦਾ ਹੈ, ਬਾਣੀ ਚੇਤਨ ਬੋਲਦਾ ਹੈ, ਬਚਨ ਚੇਤਨ ਕਰਦਾ ਹੈ, ਗੱਲ ਚੇਤਨ ਕਰਦਾ ਹੈ, ਅੱਖਰਾਂ ਨਾਲ ਲਿਖਦਾ, ਪਰ ਅੱਖਰਾਂ ਤੋਂ ਔਰ ਗੱਲ ਤੋਂ ਚੇਤਨ ਪਰੇ ਹੁੰਦਾ। ਉਹਨੇ ਤੋਂ ਗੱਲ ਬੋਲਤੀ, ਗੱਲ ਹਵਾ ਦੇ ਵਿੱਚ ਚਲੀ ਗਈ, ਦੂਏ ਦੇ ਕੰਨ 'ਚ ਪੈ ਗਈ ਜਾ ਕੇ, ਪਰ ਉਹਦਾ ਉੱਥੇ ਹੀ ਖੜੇ ਬੋਲਣ ਵਾਲਾ ਤਾਂ ਬੋਲਣ ਵਾਲਾ ਤਾਂ ਗੱਲ 'ਚ ਵੜ ਕੇ ਨਹੀਂ ਗਿਆ।
ਉਹ ਤਾਂ ਉਹਦੇ ਵਿੱਚ ਨਹੀਂ ਹੈ। ਜੇ ਉਹ ਗੱਲ ਦੇ ਵਿੱਚ ਨਹੀਂ ਤਾਂ ਅੱਖਰਾਂ 'ਚ ਕਿਵੇਂ ਆਜੂ? ਜੇ ਬੋਲ ਵਿੱਚ ਨਹੀਂ ਹੈ ਬੋਲਣ ਵਾਲਾ, ਬੋਲਣ ਵਾਲਾ ਆਪਣੇ ਬੋਲ ਵਿੱਚ ਨਹੀਂ ਹੈ ਜੇ, ਤਾਂ ਬੋਲਣਾ ਜਾਹੇ ਬੋਲ ਤਾਂ ਅੱਖਰ ਅੱਛਰ ਆਵਾ, ਜੇ ਤੇ ਬੋਲ ਉਹਦੀ ਜਗ੍ਹਾ ਅੱਛਰ ਨਹੀਂ ਹੋਣਾ, ਤੇ ਬੋਲ ਵਿੱਚ ਤਾਂ ਬੋਲਣ ਵਾਲਾ ਹੈ ਨਹੀਂ, ਫਿਰ ਅੱਖਰਾਂ 'ਚ ਕਿਵੇਂ ਵਾੜਤਾ ਤੁਸੀਂ? ਇਹ ਤੋਂ ਪਤਾ ਲੱਗਦਾ ਹੈ ਬੁੱਧੀਹੀਨਾਂ ਦਾ, ਅਸੰਖ ਮੂਰਖ ਅੰਧ ਘੋਰ। ਜਿਹੜੇ ਆਮ ਆਦਮੀ ਪਹਿਲੇ ਸਟੇਜ 'ਚ ਮੂਰਖ ਅੰਧ ਘੋਰ ਹੈ, ਬਣਾ ਤੇ ਧਾਰਮਿਕ ਉਹ ਚਲੇ ਗਏ ਧਰਮ ਦੀ ਦੁਨੀਆ 'ਚ, ਜਿਹੜੀ ਮੋਸਟ ਇੰਟੈਲੀਜੈਂਟ ਬੰਦੇ ਦਾ ਕੰਮ ਹੈ, ਜਿਹਨੂੰ ਬਿਰਲੇ ਹੀ ਜਾਣ ਸਕਦੇ ਨੇ, ਬਿਰਲੇ ਨਹੀਂ ਕਰੇ, ਜਿਹਨੂੰ ਬਿਰਲੇ ਸਮਝ ਸਕਦੇ ਨੇ, ਉਧਰ ਚਲੇ ਗਏ। ਸਾਰਾ ਭੀੜ ਮੂਰਖ ਅੰਧ ਘੋਰਾਂ ਦੀ, ਉਹਨਾਂ ਨੇ ਆਪਣੇ ਅਰਥ ਨਵੇਂ ਹੀ ਬਣਾ ਲਏ, ਹੋਰ ਹੋਰ ਦੇ ਹੋਰ ਹੀ ਧਰਮ ਸਮਝ ਲਏ। ਇਹ ਮੂਰਖ ਅੰਧ ਘੋਰਾਂ ਦੀਆਂ ਗੱਲਾਂ ਨੇ ਬਣਾਈਆਂ ਹੋਈਆਂ। ਲੋਕਾਂ ਰੀਤ ਬਣ ਜਾਂਦੀ ਹੈ ਧਰਮ, ਧਰਮ ਧਰਮ ਨਹੀਂ ਰਹਿੰਦਾ ਹੁੰਦਾ, ਲੋਕਾਂ ਰੀਤ ਹੁੰਦੀ ਹੈ। ਉਹ ਲੋਕਾਂ ਰੀਤ ਤੇ ਤਿਆਗਣ ਨੂੰ ਕਿਹਾ, ਪ੍ਰਥਮੇ ਤਿਆਗੀ ਹੋਵੇ ਪ੍ਰੀਤ, ਦੂਤੀਆ ਤਿਆਗੀ ਲੋਕਾਂ ਰੀਤ। ਧਰਮ ਤਾਂ ਲੋਕਾਂ ਰੀਤ ਬਣ ਜਾਂਦੇ ਹੁੰਦੇ ਨੇ। ਲੋਕਾਂ ਰੀਤ ਹੈ ਸਵੇਰੇ ਉੱਠਣਾ, ਆਉਣਾ, ਇਸ਼ਨਾਨ ਕਰਨਗੇ ਉੱਥੇ, ਅੱਜ ਸੂਰਜ ਗ੍ਰਹਿਣ ਦਾ ਲੋਕਾਂ ਰੀਤ ਹੈ ਨਾ। ਬਹੁਤ ਦੁਨੀਆ ਡੁੱਬ ਕੇ ਮਰ ਜਾਣਾ, ਕਿੰਨੇ ਲੋਕਾਂ ਦੇ ਐਕਸੀਡੈਂਟ ਹੋ ਗਏ, ਸਾਰੇ ਟੱਬਰ ਮਰ ਗਏ ਰਾਹ 'ਚ। ਲੋਕਾਂ ਰੀਤ ਹੈ, ਇਹ ਲੋਕਾਂ ਰੀਤ ਹੈ। ਜਿਹੜੇ ਬਿਰਲੇ ਨੇ ਉਹ ਲੋਕਾਂ ਰੀਤ ਮਗਰ ਨਹੀਂ ਜਾਂਦੇ ਹੁੰਦੇ। ਜਿਹੜੇ ਲੋਕਾਂ ਰੀਤ ਤਿਆਗ ਦਿੰਦੇ ਨੇ ਉਹ ਉਹਨਾਂ ਬਿਰਲਿਆਂ ਸ਼ਾਮਲ ਹੁੰਦੇ ਨੇ, ਉਹ ਬੰਦੇ ਧਾਰਮਿਕ ਹੁੰਦੇ ਨੇ। ਲੋਕਾਂ ਰੀਤ ਤਿਆਗਣ ਤੋਂ ਬਾਅਦ ਧਰਮ ਦੀ ਪੌੜੀ ਸ਼ੁਰੂ ਹੁੰਦੀ ਹੈ। ਜਿਹੜੇ ਲੋਕ ਗੁਰਦੁਆਰੇ ਜਾਂਦੇ ਨੇ ਠੀਕ ਹੈ, ਇਹਨਾਂ ਚੋਂ ਹੀ ਬਿਰਲੇ ਨਿਕਲਣੇ ਨੇ, ਉਹ ਨਿਕਲਣੇ ਇਹਨਾਂ ਵਿੱਚੋਂ ਹੀ ਨੇ ਬਿਰਲੇ ਉਹ, ਪਰ ਬਿਰਲੇ ਜਿਹੜੇ ਨਿਕਲੇ ਆਉਣਗੇ ਉਹ ਧਾਰਮਿਕ ਨੇ, ਦੂਏ ਉੱਦਾਂ ਹੀ ਨੇ, ਮੂਰਖਾਂ ਤੋਂ ਹੋ ਰਹੇ ਨੇ। ਨਿਕਲਣੇ ਇਹਨਾਂ ਚੋਂ ਹੀ ਨੇ, ਇਹ ਰੰਗਰੂਟ ਕਹਿ ਲਓ, ਇਹ ਰੰਗਰੂਟ ਨੇ, ਇਹਨਾਂ ਚੋਂ ਹੀ ਕੋਈ ਨਿਕਲਦਾ ਹੁੰਦਾ, ਨਿਕਲਦਾ ਇਹਨਾਂ ਚੋਂ ਹੀ ਹੁੰਦਾ, ਪਰ ਇਹ ਲੋਕਾਂ ਰੀਤ ਵਾਲੇ ਹੀ ਹੁੰਦੇ ਨੇ ਉੱਤੇ। ਇਹਨਾਂ 'ਚ ਕਬੀਰ ਵੀ ਇਹਨਾਂ ਚੋਂ ਨਿਕਲਿਆ, ਭਗਤ ਇਹਨਾਂ ਚੋਂ ਨਿਕਲੇ ਨੇ, ਨਿਕਲਦੇ ਇਹਨਾਂ ਚੋਂ ਹੀ ਨੇ, ਇਹ ਕੋਈ ਸ਼ੱਕ ਨਹੀਂ। ਪਰ ਇਹ ਸਾਰੇ ਧਾਰਮਿਕ ਨਹੀਂ ਹੁੰਦੇ ਲੋਕਾਂ ਰੀਤ ਵਾਲੇ, ਇਹਦਾ ਮੂਰਖ ਅੰਧਘੋਰ ਹੁੰਦੇ ਨੇ। ਅਬ ਅੱਛਾ, ਜਿਹੜੇ ਨਿਕਲਦੇ ਨੇ ਜੋ ਬਾਹਰ, ਉਹਨਾਂ ਨੂੰ ਕੁਰਾਹੀਏ ਕਹਿੰਦੇ ਨੇ। ਫਿਰ ਇਹ ਮੂਰਖ ਅੰਧਘੋਰ ਤਾਂ ਹੀ ਨੇ ਨਾ, ਅਸਲੀ ਜਿਹੜੇ ਛੱਡ ਕੇ ਨਿਕਲਦੇ ਨੇ ਉਹਨਾਂ ਦੇ ਖਿਲਾਫ ਹੋ ਜਾਂਦੇ ਨੇ, ਉਹਨਾਂ ਨੂੰ ਕੁਰਾਹੀਏ ਕਹਿੰਦੇ ਨੇ ਕਿ ਉਹ ਇਹਨਾਂ ਨੂੰ ਜੋ ਛੱਡ ਗਏ, ਉਹ ਲੋਕਾਂ ਰੀਤ ਤੋਂ ਵਿਰੋਧੀ ਜਿਹੜਾ ਬੋਲਦਾ ਉਹਨੂੰ ਕੁਰਾਹੀਆ ਕਹਿੰਦੇ ਨੇ। ਫਿਰ ਇਹ ਉਹ ਤਾਂ ਉਸ ਨੂੰ ਧਰਮ ਮੰਨਦੇ ਨੇ ਜਿਹਨੂੰ ਸਾਰੇ ਮੰਨਦੇ ਨੇ। ਕਹਿੰਦਾ ਇੰਨੇ ਲੋਕ ਇਹ ਗੱਲ ਮੰਨਦੇ ਨੇ, ਇਹ ਇਕੱਲਾ ਕਿ ਇਹ ਇਕੱਲਾ ਕਿਵੇਂ?
ਅਕਲ ਵੋਟਾਂ ਦਾ ਕੰਮ ਨਹੀਂ ਹੈ। ਕਿਸੇ ਨੂੰ ਵੋਟਾਂ ਪਾ ਕੇ ਤੁਸੀਂ ਗਿਆਨਵਾਨ ਨਹੀਂ ਬਣਾ ਸਕਦੇ, ਕਿਸੇ ਨੂੰ ਵੋਟਾਂ ਪਾ ਕੇ ਤੁਸੀਂ ਤਗੜਾ ਨਹੀਂ ਬਣਾ ਸਕਦੇ। ਵੇਲਾ ਵੀ ਤੈਨੂੰ ਮਗਰ ਵੋਟਾਂ ਜ਼ਿਆਦਾ ਨੇ, ਹੁਣ ਤੂੰ ਵਰਲਡ ਚੈਂਪੀਅਨ ਹੋ ਗਿਆ, ਸਭ ਨੂੰ ਢਾ ਲੇਗਾ। ਕਿਵੇਂ ਢਾਲੂਗਾ? ਸਰੀਰਕ ਬਲ ਚਾਹੀਦਾ। ਇਹ ਸ਼ਕਤੀਆਂ ਜਿਹੜੀਆਂ ਇਹ ਵੋਟਾਂ ਦਾ ਕੰਮ ਨਹੀਂ ਹੈ। ਆ ਵੋਟ ਦੀ ਸ਼ਕਤੀ ਹੋਰ ਹੈ, ਇਹਨਾਂ ਨੇ ਨਵੀਂ ਬਣਾਈ ਹੋਈ ਹੈ ਗੱਲ। ਇਹ ਇਹ ਵਿਦਵਾਨਾਂ ਦੀ ਕਾਢ ਹੈ ਦਿਮਾਗ ਦੀ, ਇਹ ਵੀ ਸ਼ੈਤਾਨ ਦੀ ਕਾਢ ਹੈ, ਵੋਟਾਂ ਦੀ ਕਾਢ ਹੈ, ਸ਼ੈਤਾਨ ਦਿਮਾਗ ਦੀ ਕਾਢ ਹੈ। ਤਾਂ ਹੀ ਦੁਨੀਆ ਦੇ ਸ਼ੈਤਾਨ ਦਾ ਹੀ ਰਾਜ ਹੈ। ਸ਼ੈਤਾਨ ਦੇ ਖਿਲਾਫ ਧਰਮ ਲੜ ਰਿਹਾ ਹੁਣ, ਇੱਕ ਪਾਸੇ ਸ਼ੈਤਾਨ, ਇੱਕ ਪਾਸੇ ਧਰਮ। ਧਰਮ ਦਾ ਲੜਾਈ ਸ਼ੈਤਾਨ ਨਾਲੇ ਹੁੰਦੀ ਹੈ, ਚਾਹੇ ਉਹ ਧਰਮ ਮੂਰਖਾਂ ਘੋਰਾਂ ਦਾ ਹੀ ਹੈ, ਪਰ ਸ਼ੈਤਾਨ ਦੇ ਨਾਲ ਲੜਦਾ ਹੀ ਰਹਿੰਦਾ ਹੈ ਮੂਰਖਾਂ। ਸ਼ੈਤਾਨ ਕਮ ਸੇ ਕਮ ਧਰਮ 'ਚ ਨਹੀਂ ਹੁੰਦਾ। ਮੂਰਖਾਂ ਘੋਰੇ ਹੁਣ ਸ਼ੈਤਾਨ ਘੱਟ ਹੁੰਦੇ ਨੇ, ਅਗਿਆਨੀ ਤਾਂ ਚਾਹੇ ਹੋਣ, ਪਰ ਸ਼ੈਤਾਨ ਵਾਲੀ ਪੜ੍ਹਾਈ ਨਹੀਂ ਪੜ੍ਹਦੇ, ਤਾਂ ਹੀ ਬੁਰਕੇ ਦੇ ਹੱਕ 'ਚ ਨੇ ਉਹ। ਖੁੱਲੀ ਜਿਹੜੀ ਛੂਟ ਹੈ ਆਹ ਉਹ ਜਿਵੇਂ ਉਹ ਉਹਨਾਂ ਨੇ ਉਹ
ਸਮਲਿੰਗੀ।
ਸਮਲੈਂਗਿਕ ਹੋਰ ਬਹੁਤ ਕੁਛ ਹੈ ਜੋ ਬੇਪਰਦਗੀ ਜਿਹਨੂੰ ਕਹਿੰਦੇ ਨੇ, ਬੇਹਯਾਈ ਹੈ ਜਿਹੜੀ, ਉਹਦੇ ਖਿਲਾਫ ਨੇ ਸਾਰੇ ਧਰਮ, ਬੇਹਯਾਈ ਤੋਂ ਖਿਲਾਫ ਨੇ, ਜ਼ਬਤ ਵਿੱਚ ਰਹਿਣ ਦੇ ਵਿੱਚ ਜ਼ਬਤ ਹੈ ਜਿਹੜੀ, ਇਹਦੇ ਬਿਨਾਂ ਤਾਂ ਸਾਰਾ ਤਾਰ ਤਾਰ ਹੋ ਜੂਗਾ ਸਮਾਜ। ਸਮਾਜ ਸਮਾਜਿਕ ਬੰਧਨ ਵੀ ਕੋਈ ਚੀਜ਼ ਹੈ। ਇਹ ਗੱਲ ਦੀ ਕਈ ਜਿਹੜੇ ਕੋਰਟਾਂ ਨੇ ਨਾ ਜੱਜ, ਉਹ ਵੀ ਬਦ ਦਿਮਾਗ ਨੇ, ਉਹ ਵੀ ਪੜ੍ਹੇ ਲਿਖੇ ਨੇ, ਆਦਮੀ ਹੁੰਦਾ ਆਖਰ ਜੱਜ ਵੀ ਆਦਮੀ, ਉਹਨਾਂ ਦੇ ਤਾਂ ਹੀ ਉਹਨਾਂ ਦੇ ਆਪਣੇ ਆਪਣੀ ਰਾਏ ਡਿਫਰੈਂਟ ਹੈ ਜੱਜਾਂ ਦੀ, ਉਹ ਕਿਹੜਾ ਇੱਕੋ ਹੀ ਰਾਏ ਉਹਨਾਂ ਦੀ। ਇੱਕ ਰਾਏ ਤਾਂ ਸਿਰਫ ਭਗਤਾਂ ਦੀ ਹੁੰਦੀ ਹੈ। ਧਾਰਮਿਕ ਆਦਮੀ ਦਾ ਜੱਟ ਜਿਹੜਾ ਕਿਰਾਏ ਤੇ ਇਕੱਠੇ ਹੋ ਜਾਂਦੇ ਨੇ, ਦੂਏ ਨਹੀਂ ਕਿਰਾਏ ਤੇ ਇਕੱਠੇ ਹੁੰਦੇ। ਦੂਏ ਸਿਆਸਤ ਦੇ ਵਿੱਚ ਕਈ ਧੜੇ ਫਿਰ ਬਣ ਜਾਂਦੇ ਨੇ ਝਟਾ ਪੱਟ। ਹਾਂਜੀ,
ਅਲੇਖੰ ਅਭੇਖੰ।
ਅਲੇਖਮ ਅਪੇਖਮ, ਲੇਖੇ ਤੋਂ ਪਰੇ ਹੈ, ਲੇਖੇ ਤੋਂ ਪਰੇ ਹੈ।